ਇਤਿਹਾਸ ਦੇ ਵਿੱਚ ਇੱਕ ਬੜਾ ਐਸਾ ਗੁਰੂ ਕੇ ਪਿਆਰੇ ਦਾ ਜ਼ਿਕਰ ਹੈ ਜਿਹਦੇ ਕੋਲੋਂ ਹਕੂਮਤ ਨੇ ਤਸ਼ੱਦਦ ਇੰਨਾ ਕੀਤਾ, ਉਹਦੇ ਕੋਲੋਂ ਬਾਣੀ ਖੋਹਣ ਦਾ ਯਤਨ ਕੀਤਾ, ਪਰ ਬਾਣੀ ਖੋਹ ਨਾ ਸਕੇ। ਜਦੋਂ ਅਸੀਂ ਉੱਨੀ ਸੌ ਚੁਰਾਸੀ ਤੋਂ ਬਾਅਦ ਵਾਲੇ ਖਾੜਕੂ ਸਿੰਘਾਂ ਦਾ ਇਤਿਹਾਸ ਪੜ੍ਹਦੇ ਹਾਂ ਨਾ, ਉਹਨਾਂ ਗੁਰੂ ਕੇ ਪਿਆਰਿਆਂ ਦੇ ਵਿੱਚ ਇੱਕ ਗੁਰੂ ਕੇ ਸਿੱਖ ਦਾ ਜ਼ਿਕਰ ਆਉਂਦਾ ਹੈ। ਵੜਿੰਗ ਸੂਬਾ ਸਿੰਘ ਪਿੰਡ ਹੈ ਤਰਨ ਤਾਰਨ ਦੇ ਇਲਾਕੇ ਦੇ ਅੰਦਰ, ਖਡੂਰ ਸਾਹਿਬ ਵਾਲੇ ਪਾਸੇ। ਵਸਣ ਸਿੰਘ ਦੇ ਘਰ ਪੈਦਾ ਹੋਇਆ, ਮਾਤਾ ਨਿਰੰਜਨ ਕੌਰ ਦੀ ਕੁੱਖ ਦੇ ਵਿੱਚੋਂ ਉਹ ਇਸ ਸੰਸਾਰ ਤੇ ਆਇਆ। ਬੜਾ ਗੁਰੂ ਕਾ ਨਾਮ ਜਪਦਾ, ਬਾਣੀ ਪੜ੍ਹਦਾ, ਮਾਂ ਨੇ ਜੋੜਿਆ ਹੋਇਆ ਬਾਣੀ ਦੇ ਨਾਲ, ਮਾਂ ਨੇ ਸਿੱਖੀ ਦੇ ਨਾਲ ਜੋੜਿਆ ਹੋਇਆ। ਵੱਡਾ ਹੁੰਦਾ ਹੈ, ਮਾਂ ਇਤਿਹਾਸ ਦੀਆਂ ਬਾਤਾਂ ਸੁਣਾਉਂਦੀ ਹੈ, ਭਾਈ ਤਾਰੂ ਸਿੰਘ ਦੀਆਂ ਗੱਲਾਂ ਕਰਦੀ ਹੈ। ਭਾਈ ਤਾਰੂ ਸਿੰਘ ਹਿਰਦੇ ਵਿੱਚ ਵਸਾਇਆ ਹੋਇਆ ਮਾਂ ਨੇ, ਸਦਾ ਚੇਤੇ ਕਰਦਾ ਵੀ ਇਦਾਂ ਦੀ ਸਿੱਖੀ ਹੋਣੀ ਚਾਹੀਦੀ ਹੈ ਜਿੱਦਾਂ ਦੀ ਭਾਈ ਤਾਰੂ ਸਿੰਘ ਦੀ ਸਿੱਖੀ ਸੀ। ਘਰਦਿਆਂ ਨੇ ਨਾਂ ਰੱਖਿਆ ਅਨੋਖ ਸਿੰਘ। ਵਿੱਦਿਆ ਪੜ੍ਹੀ, ਬਾਅਦ ਵਿੱਚ ਵੱਡਾ ਹੋਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਭਰਤੀ ਹੋ ਗਿਆ, ਨੌਕਰੀ ਕਰਨ ਲੱਗ ਪਿਆ। ਅੰਦਰ ਜਜ਼ਬਾ ਹੈ ਸਿੱਖੀ ਦਾ, ਅੰਦਰ ਬਾਣੀ ਪੜ੍ਹਦਾ, ਬਾਣੀ ਨਾਲ ਜੁੜਿਆ ਹੋਇਆ ਹੈ। ਸਮਾਂ ਇੱਕ ਦਿਨ ਐਸਾ ਆਇਆ ਜਿੱਦਣ ਉੱਨੀ ਸੌ ਅਠੱਤਰ ਦੇ ਵਿੱਚ ਨਿਰੰਕਾਰੀ ਕਾਂਡ ਵਾਪਰਿਆ। ਤੇਰਾਂ ਸਿੱਖ ਗੁਰੂ ਕੇ ਪਿਆਰੇ ਸ਼ਾਂਤਮਈ ਗਏ, ਨਿਰੰਕਾਰੀਆਂ ਨੇ ਗੋਲੀਆਂ ਚਲਾਈਆਂ, ਸ਼ਹੀਦ ਕਰ ਦਿੱਤੇ। ਇਹ ਸਾਕਾ ਵੇਖਿਆ ਤੇ ਮਨ ਬੈਰਾਗ ਹੋ ਗਿਆ, ਮਨ ਵਿੱਚ ਦੁੱਖ ਲੱਗਾ ਵੀ ਹਕੂਮਤ ਸਾਡੇ ਨਾਲ ਧੱਕਾ ਕਰਦੀ ਪਈ ਹੈ, ਸਾਡੇ ਤੇ ਜ਼ਬਰ ਜ਼ੁਲਮ ਹੋ ਰਿਹਾ ਹੈ। ਦੁੱਖ ਲੱਗਣ ਦੇ ਕਰਕੇ ਨੌਕਰੀ ਛੱਡ ਕੇ ਸੰਘਰਸ਼ ਵਿੱਚ ਸ਼ਾਮਲ ਹੋ ਗਿਆ। ਇਹ ਪੜ੍ਹਦੇ ਆ ਨਾ ਸਾਰਾ ਸੰਘਰਸ਼ ਵੇਖੋ ਤੇ ਬੇਸ਼ੱਕ ਅੱਜ ਦਾ ਪੜ੍ਹਾ ਪੜ੍ਹਿਆ ਲਿਖਿਆ ਵਰਗ ਕਹਿੰਦਾ ਵੀ ਕਿਤਾਬਾਂ ਪੜ੍ਹਨ ਦੀ ਲੋੜ ਹੁੰਦੀ ਹੈ, ਸਟੱਡੀ ਕਰਨ ਦੀ ਲੋੜ ਹੁੰਦੀ ਹੈ, ਹਥਿਆਰ ਚੁੱਕ ਕੇ ਇਹ ਮਰਨ ਮਾਰਨ ਦੀਆਂ ਗੱਲਾਂ ਗਲਤ ਹੁੰਦੀਆਂ ਨੇ। ਬਿਲਕੁਲ ਠੀਕ ਗੱਲ ਹੈ, ਸਟੱਡੀ ਕਰਨ ਦੀ ਲੋੜ ਹੈ, ਪੜ੍ਹਨ ਦੀ ਲੋੜ ਹੈ, ਮਰਨ ਮਰਾਉਣ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਪਰ ਜਦੋਂ ਤੁਹਾਨੂੰ ਵਾਹਿਗੁਰੂ ਵਾਹਿਗੁਰੂ ਕਰਦਿਆਂ ਦੇ ਉੱਤੇ ਆਣ ਕੇ ਗੋਲੀਆਂ ਚਲਾਉਣਗੇ ਤੇ ਕੀ ਕਰੋਗੇ? ਭਾਈ ਜਿੰਦੇ ਸੁੱਖੇ ਦਾ ਕਦੀ ਇਤਿਹਾਸ ਪੜ੍ਹੋ, ਬੀਏ ਤੇ ਐਮਏ ਦੀ ਪੜ੍ਹਾਈ ਕਰਦੇ ਪਏ ਸਨ, ਖਾੜਕੂ ਥੋੜ੍ਹੀ ਸਨ, ਉਹ ਅੱਤਵਾਦੀ ਥੋੜ੍ਹੀ ਸਨ। ਇੱਕ ਐਮਏ ਪੜ੍ਹਦਾ ਪਿਆ, ਇੱਕ ਬੀਏ ਦੀ ਪੜ੍ਹਾਈ ਕਰਦਾ ਪਿਆ। ਪਰ ਜਿੱਦਣ ਪਤਾ ਲੱਗਾ ਵੀ ਸਾਡੇ ਗੁਰਧਾਮਾਂ ਤੇ ਚੜ੍ਹ ਕੇ ਆਉਂਦੇ ਨੇ ਯਾਰ, ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਕਰਦੇ ਨੇ, ਫਿਰ ਅੰਦਰ ਜ਼ਮੀਰ ਜਾਗਦੀ ਹੈ, ਕਹਿੰਦੇ ਨਹੀਂ ਉਹ ਗੁਰੂ ਕਿਆ ਸਿੱਖਾ, ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਫਿਰ ਜਾਗਦੀਆਂ ਨੇ ਸਰਕਾਰਾਂ ਦੀਆਂ ਗਲਤੀਆਂ ਕਰਕੇ। ਉਹ ਗੁਰੂ ਕੇ ਪਿਆਰੇ ਦੀ ਫਿਰ ਜ਼ਮੀਰ ਜਾਗੀ, ਨੌਕਰੀ ਛੱਡ ਕੇ ਸੰਘਰਸ਼ ਵਿੱਚ ਸ਼ਾਮਲ ਹੋ ਗਿਆ।
ਬੜੇ ਉਹਨੇ ਪਾਪੀ ਸੋਧੇ, ਬੜਿਆਂ ਉਹਨੇ ਪਾਪੀਆਂ ਦਾ ਘਾਣ ਕੀਤਾ। ਇੱਕ ਦਿਨ ਐਸਾ ਆਇਆ, ਸਾਈਕਲ ਤੇ ਜਾਂਦਾ ਪਿਆ ਸੀ ਤੇ ਸੁਰਜੀਤ ਸਿੰਘ ਨਾਮ ਦੇ ਇੰਸਪੈਕਟਰ ਨੇ, ਪੁਲਸੀਏ ਨੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰੀ ਹੋ ਗਈ, ਅਨੋਖ ਸਿੰਘ ਦੀ ਗ੍ਰਿਫਤਾਰੀ ਹੋ ਗਈ। ਵੈਰੋਵਾਲ ਥਾਣੇ ਵਿੱਚ ਬੰਦ ਕੀਤਾ ਤੇ ਬੰਦ ਕੀਤਾ ਹੋਇਆ ਉਸ ਕੈਦਖਾਨੇ ਵਿੱਚ, ਜੇਲ੍ਹ ਦੇ ਵਿੱਚ ਪੁਲਸੀਆ ਰਾਤ ਨੂੰ ਆਪਣੇ ਟੇਬਲ ਤੇ ਬੈਠਾ ਹੈ, ਅੰਦਰੋਂ ਰਹਿਰਾਸ ਦੀ ਬਾਣੀ ਦਾ ਪਾਠ ਆਉਂਦਾ ਪਿਆ, ਬਾਣੀ ਪੜ੍ਹਦਾ ਪਿਆ। ਉਹਨੇ ਜਾ ਕਰਕੇ ਅਨੋਖ ਸਿੰਘ ਨੂੰ ਦਬਕੇ ਮਾਰੇ, ਕੀ ਕਰਦਾ? ਉਹਨੇ ਕਿਹਾ, ਮੇਰਾ ਸਮਾਂ ਹੋ ਗਿਆ ਬਾਣੀ ਪੜ੍ਹਨ ਦਾ, ਨਿਤਨੇਮ ਮੇਰਾ ਛੁੱਟੇ ਨਾ, ਮੈਂ ਬਾਣੀ ਪੜ੍ਹਦਾ ਪਿਆ। ਉਹ ਬਾਣੀ ਪੜ੍ਹਿਆ ਗਿਆ, ਪੜ੍ਹੀ ਗਿਆ। ਇਧਰ ਪੁਲਸੀਏ ਨੂੰ ਗੁੱਸਾ ਆਇਆ, ਇਹਨੇ ਉਹਦੇ ਲੱਤਾਂ ਮਾਰੀਆਂ, ਉਹਦੇ ਉੱਤੇ ਤਸ਼ੱਦਦ ਕੀਤਾ, ਡਾਂਗਾਂ ਮਾਰੀਆਂ, ਪਰ ਗੁਰੂ ਕੇ ਸਿੱਖ ਦੇ ਅੰਦਰੋਂ ਬਾਣੀ ਚੱਲਣੀ ਬੰਦ ਨਾ ਹੋਈ, ਜ਼ਬਾਨ ਦੇ ਉੱਤੋਂ ਬਾਣੀ ਪੜ੍ਹੀ ਜਾਂਦਾ। ਫਿਰ ਸਮਾਂ ਬਤੀਤ ਹੋਇਆ, ਅੰਮ੍ਰਿਤ ਵੇਲਾ ਹੋਇਆ। ਅੰਮ੍ਰਿਤ ਵੇਲੇ ਫਿਰ ਉਹਨੇ ਚੌਂਕੜਾ ਲਾ ਕਰਕੇ ਜਪਜੀ ਸਾਹਿਬ ਸ਼ੁਰੂ ਕੀਤਾ, ਜਾਪ ਸਾਹਿਬ ਦੀ ਬਾਣੀ ਪੜ੍ਹੀ, ਬਾਣੀ ਨਿਤਨੇਮ ਕਰਨ ਲੱਗ ਪਿਆ। ਹੁਣ ਆਵਾਜ਼ ਕੰਨਾਂ ਵਿੱਚ ਚੁੱਭਦੀ ਹੈ। ਪੁਲਿਸ ਵਾਲੇ ਬੜਾ ਤੰਗ ਹੋਇਆ। ਉਹ ਸੁਰਜੀਤ ਸਿੰਘ ਤੰਗ ਹੋ ਕਰਕੇ ਫਿਰ ਅਨੋਖ ਸਿੰਘ ਦੇ ਕੈਬਨ ਵਿੱਚ ਗਿਆ। ਉਹਨੇ ਜਾ ਕਰਕੇ ਸਭ ਤੋਂ ਪਹਿਲਾਂ ਆਪਣੀ ਬੰਦੂਕ ਜਿਹੜੀ ਸੀ ਉਸ ਕੈਬਨ ਦੇ ਵਿੱਚੋਂ ਲੈ ਕਰਕੇ ਉਹਨੇ ਉਹਦੇ ਅੱਗੇ ਤਿੱਖਾ ਸੂਆ ਸੀ, ਅੱਖ ਵਿੱਚ ਮਾਰਿਆ। ਤਿੱਖਾ ਸੂਆ ਅੱਖ ਵਿੱਚ ਵੱਗਾ ਤੇ ਸੱਜੀ ਅੱਖ ਬਾਹਰ ਨਿਕਲ ਆਈ। ਹੁਣ ਸੱਜਾ ਡੇਲਾ ਅੱਖ ਦੇ ਵਿੱਚੋਂ ਲਮਕਦਾ ਪਿਆ ਤੇ ਮਾਰਿਆ ਕਿਉਂ? ਵੀ ਤੂੰ ਬਾਣੀ ਪੜ੍ਹਦਾ ਪਿਆ ਤੇ ਬੰਦ ਕਰ, ਮੈਨੂੰ ਤੰਗੀ ਹੁੰਦੀ ਹੈ। ਸੁਰਜੀਤ ਸਿੰਘ ਨੇ ਸੱਜੀ ਅੱਖ ਬਾਹਰ ਕੱਢ ਦਿੱਤੀ, ਪਰ ਮੁਖ ਦੇ ਵਿੱਚੋਂ ਜਪਜੀ ਸਾਹਿਬ ਬੰਦ ਨਾ ਕਰਾ ਸਕਿਆ, ਜਪਜੀ ਸਾਹਿਬ ਚੱਲਦਾ ਪਿਆ। ਫਿਰ ਕਲਪਿਆ, ਉਹਨੇ ਫਿਰ ਉਹ ਸੂਆ ਮਾਰਿਆ, ਖੱਬੀ ਅੱਖ ਵੀ ਬਾਹਰ ਕੱਢ ਦਿੱਤੀ, ਦੋਵੇਂ ਅੱਖਾਂ ਤੋਂ ਅੰਨ੍ਹਾ ਕਰ ਦਿੱਤਾ, ਅੰਨ੍ਹਾ ਕਰ ਦਿੱਤਾ, ਪਰ ਬਾਣੀ ਨਾ ਛੁਡਾ ਸਕਿਆ। ਬਾਣੀ ਪੜ੍ਹਦਾ ਪਿਆ, simran ਕਰਦਾ ਪਿਆ, ਇੱਥੇ ਬਸ ਨਾ ਕੀਤਾ। ਅੰਦਰ ਕ੍ਰੋਧ ਇੰਨਾ ਆਇਆ, ਉਹਨੇ ਕਿਹਾ ਜਿਹੜੀ ਜ਼ਬਾਨ ਨਾਲ ਬਾਣੀ ਪੜ੍ਹਦਾ ਜ਼ਬਾਨ ਵੱਢ ਦਿਓ। ਉਹਨੇ ਜ਼ਬਾਨ ਉਸ ਬਲੇਟ ਦੇ ਨਾਲ, ਸੂਏ ਦੇ ਨਾਲ ਵੱਢ ਦਿੱਤੀ। ਅਨੋਖ ਸਿੰਘ ਬੱਬਰ ਉਹਨੂੰ ਕਹਿੰਦੇ ਨੇ, ਅਨੋਖ ਸਿੰਘ ਬੱਬਰ ਦੀ ਜ਼ਬਾਨ ਵੱਢੀ ਗਈ। ਕਿਉਂ ਵੱਢੀ ਗਈ? ਤੂੰ ਬਾਣੀ ਪੜ੍ਹਦਾ ਤੇ ਮੈਨੂੰ ਤੰਗੀ ਹੁੰਦੀ ਹੈ, ਬਾਣੀ ਪੜ੍ਹਨੀ ਛੱਡ ਦੇ। ਇਤਿਹਾਸ ਕਹਿੰਦਾ ਦੋਵੇਂ ਅੱਖਾਂ ਬਾਹਰ ਲਮਕੀਆਂ, ਜ਼ਬਾਨ ਵੱਢੀ ਗਈ, ਖੂਨ ਦੇ ਨਾਲ ਲੱਥਪੱਥ ਹੋ ਗਿਆ, ਪਰ ਗੁਰੂ ਕੇ ਸਿੱਖ ਦੇ ਅੰਦਰੋਂ ਬਾਣੀ ਨਾ ਉਹ ਕੱਢ ਸਕਿਆ, ਉਹਦੇ ਅੰਦਰੋਂ ਬਾਣੀ ਚੱਲਦੀ ਰਹੀ। ਹੋ ਸਕਦਾ ਸ਼ਬਦਾਂ ਦੀ ਬਣਤਰ ਨਾ ਬਣਦੀ ਹੋਏਗੀ, ਜ਼ਬਾਨ ਵੱਢੀ ਗਈ, ਸ਼ਬਦ ਨਾ ਬਣਦੇ ਹੋਣਗੇ, ਪਰ ਜਿਹੜੀ ਭਾਵਨਾ ਨਾਲ ਬਾਣੀ ਪੜ੍ਹਦਾ ਸੀ ਉਹ ਬਾਣੀ ਖੋ ਨਾ ਸਕਿਆ। ਤੇ ਉਹਨੇ ਇੰਨਾ ਤਸ਼ੱਦਦ ਕੀਤਾ, ਸੁਰਜੀਤ ਸਿੰਘ ਨੇ ਉਹਦੀ ਖੋਪੜੀ ਲਾਹੀ, ਉਹਦੀ ਸਿਰ ਤੋਂ ਖੋਪੜੀ ਲਾਹ ਕਰਕੇ, ਖੋਪੜੀ ਲਾਹੁਣ ਤੋਂ ਬਾਅਦ ਫਿਰ ਉਹਦੇ ਤੇ ਤਸ਼ੱਦਦ ਕੀਤਾ। ਅੱਠ ਦਿਨ ਸਰਦਾਰ ਅਨੋਖ ਸਿੰਘ ਜੀ ਬੱਬਰ ਉਹ ਖੋਪਰੀ ਲੱਥਣ ਤੋਂ ਬਾਅਦ, ਅੱਖਾਂ ਕੱਢੇ ਜਾਣ ਤੋਂ ਬਾਅਦ, ਜ਼ਬਾਨ ਵੱਢੇ ਜਾਣ ਤੋਂ ਬਾਅਦ ਜੀਵਤ ਰਹੇ, ਪਰ ਅੱਠੇ ਦਿਨ ਗੁਰੂ ਕੇ ਪਿਆਰੇ ਨੇ ਨਿਤਨੇਮ ਕਦੀ ਨਹੀਂ ਛੱਡਿਆ।
ਅੱਠੇ ਦਿਨ ਗੁਰੂ ਕੇ ਪਿਆਰੇ ਨੇ ਬਾਣੀ ਕਦੀ ਨਹੀਂ ਛੱਡੀ, ਅੱਠੇ ਦਿਨ ਗੁਰੂ ਕੇ ਪਿਆਰੇ ਨੇ simran ਕਦੀ ਨਹੀਂ ਛੱਡਿਆ। ਕਿਉਂ? ਜਿਨ੍ਹਾਂ ਦੇ ਅੰਦਰ ਬਾਣੀ ਵਸੀ ਹੁੰਦੀ ਹੈ, ਸਰੀਰ ਦੇ ਦੁੱਖ ਉਹਨਾਂ ਤੋਂ ਬਾਣੀ ਖੋਹ ਨਹੀਂ ਸਕਦੇ।